ਪੋਹ ਦੇ ਮਹੀਨੇ ਤੋਂ ਗੁਰੂ ਸਾਹਿਬਾਂ ਵੱਲੋਂ ਬਖਸ਼ੇ ਹੋਏ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਸੁੱਖ, ਆਨੰਦ ਅਤੇ ਸਤਿਗੁਰਾਂ ਦੀਆਂ ਖੁਸ਼ੀਆਂ ਲੈਣ ਲਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰਮਤਿ ਵਿਚਾਰਾਂ ਤੋਂ ਪਹਿਲੇ ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਖਾਰ ਸ਼ਬਦ ਦਾ ਮਤਲਬ ਬਾਹਰੋਂ ਦੇਖਿਆ ਜਾਏ ਤਾਂ ਠੰਡ ਹੈ, ਅੰਦਰੋਂ ਦੇਖਿਆ ਜਾਏ ਤੇ ਪ੍ਰਭੂ ਨਾਲੋਂ ਪਿਆਰ ਟੁੱਟ ਜਾਣਾ ਹੈ। ਅੰਦਰੋਂ ਵੇਖਿਆ ਜਾਏ ਵਿਸ਼ੇ ਵਿਕਾਰਾਂ ਦਾ ਵੱਧ ਜਾਣਾ ਹੈ। ਕਾਮ ਦਾ ਵੱਧ ਗਿਆ, ਤੁਖਾਰ ਵਿਆਪ ਗਿਆ। ਕ੍ਰੋਧ ਵੱਧ ਗਿਆ, ਤੁਖਾਰ ਵਿਆਪ ਗਿਆ। ਹੰਕਾਰ ਵੱਧ ਗਿਆ, ਤੁਖਾਰ ਵਿਆਪਕ ਗਿਆ। ਜਦੋਂ ਕਿਸੇ ਮਨੁੱਖ ਦੇ ਅੰਦਰ ਗੁਰੂ ਤੋਂ ਪ੍ਰੀਤ ਟੁੱਟੀ, ਤੁਖਾਰ ਵਿਆਪਕ ਗਿਆ। ਜਿਸ ਮਨੁੱਖ ਦੇ ਅੰਦਰ ਤੁਖਾਰ ਵਿਆਪਕ ਗਿਆ, ਉਸ ਦੀ ਪਰਮਾਤਮਾ ਦੇ ਨਾਲੋਂ ਦੂਰੀ ਪੈਣੀ ਸ਼ੁਰੂ ਹੋ ਗਈ, ਦੂਰੀ ਪੈਣੀ ਸ਼ੁਰੂ ਹੋ ਗਈ। ਜਿਸ ਦੇ ਅੰਦਰ ਹੰਕਾਰ ਪੈਦਾ ਹੋ ਗਿਆ, ਕ੍ਰੋਧ ਪੈਦਾ ਹੋ ਗਿਆ, ਉਹਨੇ ਬਾਹਰੀ ਸੁੱਖਾਂ ਦਾ ਆਨੰਦ ਤੇ ਲੈਣਾ ਸ਼ੁਰੂ ਕਰ ਦਿੱਤਾ, ਪਰ ਭੁੱਲ ਗਿਆ ਆਪਣੇ ਗੁਰੂ ਨੂੰ, ਭੁੱਲ ਗਿਆ ਪਰਮਾਤਮਾ ਨੂੰ, ਭੁੱਲ ਗਿਆ ਜੀਵਨ ਦੇ ਅਸਲ ਮਕਸਦ ਨੂੰ, ਜਿਸ ਦੀ ਖਾਤਰ ਇਸ ਦੁਨੀਆ ਤੇ ਆਇਆ ਸੀ। ਉਸ ਨੂੰ ਭੁੱਲ ਜਾਣ ਦਾ ਹੀ ਮਤਲਬ ਹੈ ਤੁਖਾਰ ਵਿਆਪਿਆ। ਤੁਖਾਰ ਨੇ ਆਪਣਾ ਘੇਰਾ ਇਸ ਦੇ ਚਾਰ ਚੁਫੇਰੇ ਪਾ ਲਿਆ। ਬੜੀਆਂ ਪਿਆਰੀਆਂ ਸਿੱਖ ਇਤਿਹਾਸ ਚੋਂ ਉਦਾਹਰਨਾਂ ਇਸ ਜੀਵਨ ਦੇ ਪ੍ਰਤੀ ਮਿਲਦੀਆਂ ਹੈ। ਖਾਸ ਕਰਕੇ ਜਿਸ ਦਿਨ ਤੋਂ ਪੋਹ ਦਾ ਮਹੀਨਾ ਸ਼ੁਰੂ ਹੁੰਦਾ ਹੈ, ਉਸੇ ਦਿਨ ਤੋਂ ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਸਾਕਾ ਹੈ ਚਮਕੌਰ ਤੇ ਸਰਹੰਦ, ਉਹਦੀ ਵੀ ਸ਼ੁਰੂਆਤ ਇਸੇ ਦਿਨ ਤੋਂ ਹੋ ਜਾਂਦੀ ਹੈ, ਅੱਜ ਤੋਂ।
ਔਰ ਇਹ ਸਾਨੂੰ ਇਹੀ ਦੱਸਦਾ ਹੈ ਕਿ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਦਾ ਸਿਮਰਨ ਵਸਿਆ ਹੁੰਦਾ ਹੈ, ਉਹਨਾਂ ਨੂੰ ਤੁਖਾਰ ਨਹੀਂ ਵਿਆਪ ਸਕਦਾ। ਉਹ ਦੁਨਿਆਵੀ ਦੁੱਖ ਤੇ ਝੱਲ ਸਕਦੇ ਹੈ, ਦੁਨਿਆਵੀ ਪਰੇਸ਼ਾਨੀਆਂ ਤੇ ਝੱਲ ਸਕਦੇ ਹੈ, ਪਰ ਧਰਮ ਵੱਲੋਂ ਮੁਖ ਨਹੀਂ ਮੋੜ ਸਕਦੇ। ਮੈਂ ਜਦੋਂ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਵਾਲੇ ਸਾਰੇ ਸਾਕੇ ਨੂੰ ਵੇਖਦਾ ਹਾਂ ਤੇ ਉਸ ਸਾਕੇ ਦੇ ਵਿੱਚੋਂ ਸਾਨੂੰ ਇਹੀ ਪ੍ਰੇਰਨਾ ਮਿਲਦੀ ਹੈ। ਥੋੜ੍ਹਾ ਸਮਾਂ ਪਹਿਲਾਂ ਅਸੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਸੀ ਤੇ ਉਸ ਦਿਨ ਅਸੀਂ ਇੱਕ ਗੱਲ ਕਹੀ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਸੀਸ ਜਦੋਂ ਭਾਈ ਜੈਤਾ ਜੀ ਲੈ ਕੇ ਅਨੰਦਪੁਰ ਸਾਹਿਬ ਪਹੁੰਚਦੇ ਹੈ, ਤਾਂ ਉਸ ਸੀਸ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਂ ਗੁਜਰੀ ਜੀ ਤੇ ਮਾਂ ਨਾਨਕੀ ਜੀ ਪ੍ਰਵਾਨ ਕਰ ਰਹੇ ਹੈ, ਪ੍ਰਾਪਤ ਕਰ ਰਹੇ ਨੇ ਭਾਈ ਜੈਤਾ ਜੀ ਤੋਂ। ਪਰ ਹੁਣ ਇਹੀ ਨਿਸ਼ਾਨੀ ਹੈ ਕਿ ਉਹਨਾਂ ਦੇ ਅੰਦਰ ਪ੍ਰਭੂ ਪਿਆਰ ਦੇਖੋ ਕਿੰਨਾ ਵੱਡਾ ਹੈ। ਇਸ ਵੇਲੇ ਜੇ ਮਾਂ ਵੀ ਪੁੱਤ ਦਾ ਸੀਸ, ਸ਼ਹੀਦ ਪੁੱਤਰ ਦਾ ਸੀਸ ਲੈ ਰਹੀ ਹੈ, ਤਦ ਵੀ ਉਹਦੇ ਅੰਦਰ ਪੁੱਤ ਦੇ ਸਰੀਰ ਪ੍ਰਤੀ ਮੋਹ ਨਹੀਂ ਜਾਗਿਆ। ਫਿਰ ਵੀ ਪ੍ਰਭੂ ਦੇ ਨਾਲ ਪਿਆਰ ਦੇਖੋ, ਮੂੰਹ ਦੇ ਵਿੱਚੋਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸ਼ਬਦ ਨਿਕਲ ਰਹੇ। ਮਾਂ ਗੁਜਰੀ ਜੀ ਆਪਣੇ ਪਤੀ ਦਾ ਸੀਸ ਝੋਲੀ ਦੇ ਵਿੱਚ ਪਵਾ ਰਹੇ ਨੇ ਤੇ ਪਤੀ ਦਾ ਸੀਸ ਝੋਲੀ ਦੇ ਵਿੱਚ ਪਵਾਉਂਦਿਆਂ ਹੋਇਆਂ ਵੀ ਅੱਖਾਂ ਦੇ ਵਿੱਚੋਂ ਆਂਸੂ ਨਹੀਂ ਆਏ। ਉਹ ਵੀ ਉਸ ਵੇਲੇ ਰੱਬ ਦਾ ਸ਼ੁਕਰ ਕਰ ਰਹੇ। ਅਵਸਥਾ 9 ਸਾਲ ਦੀ ਹੈ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ। ਪਿਤਾ ਦਾ ਸੀਸ ਝੋਲੀ 'ਚ ਪਵਾਉਂਦਿਆਂ ਹੋਇਆਂ ਫਿਰ ਵੀ ਚੜ੍ਹਦੀ ਕਲਾ 'ਚ ਨੇ, ਇਹ ਤੁਖਾਰ ਨਹੀਂ ਵਿਆਪਿਆ, ਕਿਉਂਕਿ ਜਿਸ ਦੇ ਅੰਦਰ ਪ੍ਰਭੂ ਦਾ ਪਿਆਰ ਹੁੰਦਾ ਹੈ, ਉਹ ਦੁਨਿਆਵੀ ਸੁੱਖਾਂ ਤੋਂ, ਦੁਨਿਆਵੀ ਦੁੱਖਾਂ ਤੋਂ ਕਿਤੇ ਉੱਪਰ ਉੱਠ ਜਾਂਦਾ ਹੈ।
ਜਿਨ੍ਹਾਂ ਦੇ ਮਨ ਵਿੱਚ ਤੁਖਾਰ ਨਹੀਂ ਵਾਪਰਦਾ, ਉਹਨਾਂ ਦਾ ਜ਼ਿਕਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਵੀ ਆਪਣੀ ਬਾਣੀ 'ਚ ਕਰਦਿਆਂ ਕਿਹਾ ਹੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਂਕੈ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾਂਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਇਹ ਉਸ ਅਵਸਥਾ ਦੀ ਗੱਲ ਹੈ ਜਿਸ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਇਸ ਬਾਣੀ 'ਚ ਕਰਦਿਆਂ ਕਹਿੰਦੇ ਹੈ, ਪੋਹ ਤੁਖਾਰ ਨਾ ਵਿਆਪੈ। ਇਹ ਨੇ ਉਹ ਜੀਅੜੇ ਜੋ ਸਾਡੇ ਵਾਸਤੇ ਵੀ ਪ੍ਰੇਰਨਾ ਹੈ ਕਿ ਜਿਨ੍ਹਾਂ ਦੇ ਅੰਦਰ ਪੋਹ ਮਹੀਨੇ ਦਾ ਤੁਖਾਰ ਨਹੀਂ ਵਾਪਰਦਾ, ਉਹਨਾਂ ਦੀ ਅਵਸਥਾ ਕਿੰਨੀ ਉੱਚੀ ਤੇ ਕਿੰਨੀ ਮਹਾਨ ਹੋ ਜਾਂਦੀ ਹੈ। ਸਰੀਰਕ ਅਵਸਥਾ ਚਾਹੇ ਬਹੁਤ ਛੋਟੀ ਹੈ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਦੀ ਸਰੀਰਕ ਅਵਸਥਾ ਛੋਟੀ ਹੈ, 6 ਸਾਲ ਤੇ 8 ਸਾਲ ਦੀ ਉਮਰ ਹੈ, ਪਰ ਇਸ ਉਮਰ ਦੇ ਵਿੱਚ ਵੀ ਦੁਨਿਆਵੀ ਚੀਜ਼ਾਂ ਦਾ ਲਾਲਚ ਮਨ ਵਿੱਚ ਨਹੀਂ। ਜਦੋਂ ਸੁੱਚਾ ਨੰਦ ਤੇ ਵਜ਼ੀਰ ਖਾਨ ਕਹਿੰਦੇ ਨੇ, ਅਸੀਂ ਤੁਹਾਨੂੰ ਦੁਨੀਆ ਦੀ ਹਰ ਸੁੱਖ ਸੁਵਿਧਾ ਦੇਵਾਂਗੇ, ਮਹਿਲ ਮਾੜੀਆਂ ਦੇਵਾਂਗੇ, ਹਾਥੀ ਘੋੜੇ ਦੇਵਾਂਗੇ, ਰਾਜੇ ਬਣਾ ਦੇਵਾਂਗੇ, ਸਭ ਕੁਝ ਕਰ ਦੇਵਾਂਗੇ, ਬਸ ਤੁਸੀਂ ਆਪਣੇ ਗੁਰੂ, ਆਪਣੇ ਧਰਮ ਵੱਲੋਂ ਮੁਖ ਮੋੜ ਲਵੋ। ਪਰ ਹਿਰਦੇ ਦੇ ਵਿੱਚ ਵਸਿਆ ਹੋਇਆ ਹੈ ਪਾਰ ਬ੍ਰਹਮ, ਹਿਰਦੇ ਦੇ ਵਿੱਚ ਵਸੇ ਹੋਏ ਹੈ ਗੁਰੂ ਦੇ ਉਪਦੇਸ਼। ਤੇ ਇਹ ਬੱਚੇ ਅੱਗੋਂ ਕਹਿੰਦੇ ਐ, ਵਜ਼ੀਰ ਖਾਨ, ਸਾਨੂੰ ਤੁਸੀਂ ਲਾਲਚ ਨਹੀਂ ਦੇ ਸਕਦੇ, ਸਾਨੂੰ ਤੁਸੀਂ ਕਿਸੇ ਵੀ ਤਰ੍ਹਾਂ ਸਾਡੇ ਗੁਰੂ ਤੋਂ ਨਹੀਂ ਤੋੜ ਸਕਦੇ। ਜਿੱਥੇ ਅਵਸਥਾ ਇੰਨੀ ਉੱਚੀ ਤੇ ਸੁੱਚੀ ਹੋ ਜਾਵੇ, ਉਸੇ ਅਵਸਥਾ ਦਾ ਨਾਮ ਹੈ ਪੋਖ ਤੁਖਾਰ ਨਾ ਵਿਆਪੇ। ਇਹਦਾ ਨਾਮ ਹੀ ਹੈ ਪੋਹ ਦੇ ਮਹੀਨੇ 'ਚ ਕੰਠ ਮਿਲਿਆ ਹਰ ਨਾਮ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ, ਇਸ ਨਾਮ ਦੀ ਠੰਡਕ ਹੀ ਇੰਨੀ ਹੈ ਕਿ ਉਹ ਤੱਤੀ ਤਵੀ ਤੇ ਵੀ ਬੈਠ ਜਾਣ, ਤਾਂ ਵੀ ਉਹ ਰੱਬ ਵੱਲੋਂ ਆਪਣਾ ਧਿਆਨ ਨਹੀਂ ਤੋੜਦੇ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਰੱਬ ਦਾ ਨਾਮ ਵਸ ਜਾਂਦਾ ਹੈ, ਉਹ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਜੀ ਵਾਂਗ ਸਿਰ ਤੇ ਆਰਾ ਚਲਾਉਂਦਿਆਂ ਹੋਇਆਂ, ਦੇਗ ਦੇ ਪਾਣੀ 'ਚ ਉਬਾਲੇ ਖਾਂਦਿਆਂ ਹੋਇਆਂ, ਰੂੰਈ 'ਚ ਲਪੇਟ ਕੇ ਅੱਗ ਲਗਾ ਕੇ ਜਦੋਂ ਉਹਨਾਂ ਨੂੰ ਜਲਾ ਰਹੇ ਹੈ, ਉਦੋਂ ਵੀ ਉਹਨਾਂ ਦੇ ਅੰਦਰੋਂ ਬਾਣੀ ਨਿਕਲ ਰਹੀ ਹੈ, ਫਿਰ ਵੀ ਉਹ ਬਾਣੀ ਦੇ ਨਾਲ ਜੁੜੇ ਹੋਏ ਹੈ। ਇਸੇ ਦਾ ਨਾਮ ਹੀ ਹੈ ਪੋਹ ਦੇ ਮਹੀਨੇ ਦੇ ਵਿੱਚ ਤੁਖਾਰ ਨਾ ਵਿਆਪਣਾ, ਪੋਖ ਤੁਖਾਰ ਨਾ ਵਿਆਪੇ। ਜਿਨ੍ਹਾਂ ਦੇ ਅੰਦਰ ਐਸੀ ਅਵਸਥਾ ਆ ਜਾਂਦੀ ਹੈ, ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਜਿਨ੍ਹਾਂ ਦਾ ਮਨ ਪਰਮਾਤਮਾ ਦੇ ਨਾਲ, ਗੁਰੂ ਦੇ ਨਾਲ ਜੁੜ ਗਿਆ ਹੈ, ਫਿਰ ਉਹ ਗੁਰੂ ਦੇ ਦਰਸ਼ਨ ਹੀ ਕਰਦੇ ਹੈ। ਉਹਨਾਂ ਦੇ ਅੰਦਰੋਂ ਹਰ ਵੇਲੇ ਇੱਕੋ ਹੀ ਆਵਾਜ਼ ਨਿਕਲਦੀ ਹੈ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣੋ ਪ੍ਰਭ ਮੇਰੇ, ਦੇਹੁ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ। ਉਹ ਤੇ ਇਹੀ ਕਹਿੰਦੇ ਐ, ਹੇ ਸਤਿਗੁਰੂ, ਸਾਨੂੰ ਹਰ ਵੇਲੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੋ। ਅਸੀਂ ਤੁਹਾਡੇ ਤੋਂ ਕਿਤੇ ਇੱਕ ਪਲ ਵੀ ਦੂਰ ਨਾ ਹੋ ਜਾਈਏ। ਇੱਥੇ ਮੈਨੂੰ ਚਾਂਦਨੀ ਚੌਂਕ ਦੇ ਵਿੱਚ ਵਾਪਰ ਰਹੇ ਉਸ ਸਾਕੇ ਦੀ ਯਾਦ ਆ ਗਈ, ਜਦੋਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲ ਦਾਸ ਜੀ ਨੂੰ ਅੰਤਮ ਇੱਛਾ ਪੁੱਛੀ ਗਈ ਕਿ ਹੁਣ ਭਾਈ ਤੁਹਾਨੂੰ ਅਸੀਂ ਕਰਨਾ ਹੈ ਸ਼ਹੀਦ, ਸਿਰ ਤੇ ਚੱਲਣਾ ਹੈ ਆਰਾ, ਦੇਗ ਦੇ ਪਾਣੀ 'ਚ ਜਾਣਾ ਹੈ ਤੁਹਾਨੂੰ ਉਬਾਲਿਆ, ਰੂੰਈ ਦੇ ਵਿੱਚ ਲਪੇਟ ਕੇ ਤੁਹਾਨੂੰ ਜਾਣਾ ਹੈ ਸਾੜਿਆ। ਤੇ ਹੁਣ ਤੁਸੀਂ ਤਿੰਨੇ ਦੱਸੋ, ਤੁਹਾਡੀ ਕੋਈ ਅੰਤਮ ਇੱਛਾ ਹੈ? ਤਾਂ ਅੱਗੋਂ ਤਿੰਨੇ ਹੀ ਗੁਰੂ ਕੇ ਸਿੱਖਾਂ ਨੇ ਇੱਕ ਮਨ, ਇੱਕ ਚਿੱਤ, ਇੱਕ ਆਵਾਜ਼ ਦੇ ਵਿੱਚ ਕਿਹਾ, ਇਹ ਜਿੰਨੇ ਮਰਜ਼ੀ ਸਾਨੂੰ ਤੁਸੀਂ ਦੁੱਖ ਦੇ ਦਿਓ, ਜਿੰਨੇ ਮਰਜ਼ੀ ਸਾਨੂੰ ਤਸੀਹੇ ਦੇ ਦਿਓ, ਇਹਨਾਂ ਤਸੀਹਿਆਂ, ਇਹਨਾਂ ਦੁੱਖਾਂ, ਇਹਨਾਂ ਸਰੀਰਕ ਤਸ਼ੱਦਦਾਂ ਦੇ ਵਿੱਚ ਬਸ ਸਾਡੇ ਮਨ ਦੀ ਇੱਕੋ ਹੀ ਇੱਛਾ ਹੈ, ਜਦੋਂ ਅਸੀਂ ਆਰੇ ਦੇ ਨਾਲ ਚਿਰੇ ਜਾਂਦੇ ਹੋਈਏ, ਉਦੋਂ ਵੀ ਸਾਡਾ ਮੂੰਹ ਸਾਡੇ ਗੁਰੂ ਵੱਲ ਹੋਵੇ, ਸਾਨੂੰ ਸਾਡੇ ਗੁਰੂ ਦੇ ਦਰਸ਼ਨ ਹੁੰਦੇ ਹੋਣ।
ਜਦੋਂ ਸਾਡੇ ਸਿਰ ਦੇ ਉੱਪਰ ਆਰਾ ਚੱਲ ਰਿਹਾ ਹੈ ਜਾਂ ਦੇਗ ਦੇ ਪਾਣੀ ਦੇ ਵਿੱਚ ਉਬਾਲੇ ਆ ਰਹੇ ਨੇ ਜਾਂ ਰੂਈ ਦੇ ਵਿੱਚ ਲਪੇਟਿਆਂ ਨੂੰ ਜਦੋਂ ਅੱਗ ਦੀਆਂ ਲਪਟਾਂ ਸਾਨੂੰ ਆਪਣੇ ਕਲਾਵੇ 'ਚ ਲੈ ਰਹੀਆਂ ਹੋਣ, ਤੇ ਜਿੰਨੇ ਚਿਰ ਤੱਕ ਸਾਡੇ ਸਰੀਰ 'ਚ ਸਾਸ ਰਹੇ, ਓਨਾ ਚਿਰ ਅਸੀਂ ਗੁਰੂ ਦੇ ਦਰਸ਼ਨ ਕਰਦੇ ਰਹੀਏ। ਜਿਨ੍ਹਾਂ ਦੇ ਅੰਦਰ ਗੁਰੂ ਦੇ ਦਰਸ਼ਨ ਦੀ ਐਸੀ ਆਸ ਹੋ ਜਾਂਦੀ ਹੈ, ਐਸੀ ਇੱਛਾ ਹੋ ਜਾਂਦੀ ਹੈ, ਜਿਹੜੇ ਹਰ ਵੇਲੇ ਹਰ ਪਲ ਆਪਣੇ ਗੁਰੂ ਦੇ ਨਾਲ ਜੁੜੇ ਰਹਿੰਦੇ ਹੈ, ਉਹਨਾਂ ਦੇ ਵਾਸਤੇ ਹੀ ਸਾਹਿਬ ਕਹਿੰਦੇ ਆ, ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਉ। ਉਹ ਹਰ ਵੇਲੇ ਆਪਣੇ ਗੁਰੂ ਦੇ ਦਰਸ਼ਨ ਕਰਦੇ ਹੈ, ਜਿਸ ਤਰ੍ਹਾਂ ਚਕੋਰ ਚੰਦਰਮਾ ਦੇ ਦਰਸ਼ਨ ਕਰਕੇ ਜਿਉਂਦੀ ਹੈ। ਇਸੇ ਤਰ੍ਹਾਂ ਹੀ ਪ੍ਰਭੂ ਦੇ ਪਿਆਰੇ ਪ੍ਰਭੂ ਦੇ ਨਾਲ ਜੁੜ ਕੇ, ਗੁਰੂ ਦੇ ਪਿਆਰੇ ਗੁਰੂ ਦੀ ਰਜ਼ਾ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰਦੇ ਹੈ। ਉਹਨਾਂ ਦੇ ਅੰਦਰੋਂ ਤੇ ਇੱਕੋ ਹੀ ਇੱਛਾ ਨਿਕਲਦੀ ਹੈ, ਹੋਰ ਕੁਛ ਵੀ ਹੋ ਜਾਏ, ਮੇਰੀ ਪ੍ਰੀਤ ਮੇਰੇ ਪਰਮਾਤਮਾ ਤੋਂ ਨਹੀਂ ਟੁੱਟਣੀ ਚਾਹੀਦੀ। ਮੇਰੀ ਪ੍ਰੀਤ ਮੇਰੇ ਗੁਰੂ ਦੇ ਨਾਲ ਜੁੜੀ ਰਹਿਣੀ ਚਾਹੀਦੀ ਹੈ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੇ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੇ। ਇਹ ਤਾਂ ਜਿਹੜਾ ਗੁਰੂ ਦੀ ਪ੍ਰੀਤ ਹੈ, ਇਹ ਤਾਂ ਆਪਣਾ ਮਨ, ਆਪਣਾ ਚਿੱਤ, ਆਪਣਾ ਹਿਰਦਾ, ਆਪਣਾ ਦਿਲ ਦੇ ਕੇ ਲਈ ਹੈ। ਔਰ ਇਸ ਦੀ ਖਾਤਰ ਅਨੇਕਾਂ ਕੁਰਬਾਨੀਆਂ ਵੀ ਦੇਣੀਆਂ ਪੈ ਜਾਣ ਤੇ ਉਹ ਕੁਰਬਾਨੀਆਂ ਵੀ ਥੋੜ੍ਹੀਆਂ। ਮੈਨੂੰ ਇਸ ਵੇਲੇ ਉਸ ਮੌਕੇ ਦਾ ਇੱਕ ਸੀਨ ਯਾਦ ਆ ਰਿਹਾ ਹੈ, ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਭਾਈ ਦਇਆ ਸਿੰਘ ਜੀ, ਭਾਈ ਸੰਤ ਸਿੰਘ ਜੀ, ਭਾਈ ਸੰਗਤ ਸਿੰਘ ਜੀ, ਭਾਈ ਧਰਮ ਸਿੰਘ ਜੀ, ਇਹ ਪੰਜ ਗੁਰੂ ਕੇ ਸਿੱਖ ਆਉਂਦੇ ਆ। ਚਮਕੌਰ ਦੀ ਗੜ੍ਹੀ ਦੀ ਗੱਲ ਹੈ। ਬਾਕੀ ਦੇ ਸਾਰੇ ਦੇ ਸਾਰੇ ਸਿੱਖ ਸ਼ਹੀਦੀਆਂ ਪਾ ਚੁੱਕੇ ਨੇ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਵੀ ਸ਼ਹੀਦੀ ਪ੍ਰਾਪਤ ਕਰ ਚੁੱਕੇ। ਹੁਣ ਇਹ ਪੰਜ ਸਿੱਖ ਆ ਕੇ ਕਹਿੰਦੇ ਆ, ਸਤਿਗੁਰੂ ਜੀਓ, ਕਿਸੇ ਸਮੇਂ ਤੁਸੀਂ ਇਹ ਕਿਹਾ ਸੀ, ਖਾਲਸਾ ਮੇਰੋ ਸਤਿਗੁਰ ਪੂਰਾ। ਕਿਸੇ ਸਮੇਂ ਤੁਸੀਂ ਇਹ ਕਿਹਾ ਸੀ, ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇ ਉਦੋਂ ਤੁਸੀਂ ਕਿਹਾ ਸੀ, ਖਾਲਸਾ ਮੇਰਾ ਗੁਰੂ ਹੈ। ਅੱਜ ਤੁਹਾਡਾ ਗੁਰੂ ਤੁਹਾਨੂੰ ਹੁਕਮ ਕਰਦਾ ਹੈ ਕਿ ਤੁਸੀਂ ਅੱਜ ਚਮਕੌਰ ਦੀ ਗੜ੍ਹੀ ਛੱਡ ਜਾਣੀ ਹੈ।
ਤੇ ਅੱਗੋਂ ਸਤਿਗੁਰੂ ਜੀ ਕਹਿੰਦੇ, ਫਿਰ ਚਮਕੌਰ ਦੀ ਗੜ੍ਹੀ ਜੇ ਮੈਂ ਛੱਡਣੀ ਹੈ ਤੇ ਇਸ ਗੜ੍ਹੀ ਨੂੰ ਛੱਡਣ ਦੇ ਵਾਸਤੇ ਫਿਰ ਕਿਸੇ ਨੂੰ ਮੇਰਾ ਇਹ ਲਿਬਾਸ ਵੀ ਪਹਿਨਣਾ ਪੈਣਾ। ਕਿਸੇ ਦੇ ਸਿਰ ਤੇ ਦਸਤਾਰ ਵੀ ਸਜਾਈ ਜਾਏਗੀ, ਇਹ ਬਸਤਰ ਵੀ ਸਜਾਏ ਜਾਣਗੇ। ਤੇ ਭਾਈ ਸੰਗਤ ਸਿੰਘ ਜੀ ਉਸ ਵੇਲੇ ਸਤਿਗੁਰਾਂ ਦੇ ਅੱਗੇ ਹੱਥ ਜੋੜ ਕੇ ਖੜੇ ਹੋ ਗਏ। ਸਤਿਗੁਰੂ ਜੀ, ਮੇਰਾ ਚਿਹਰਾ ਮੋਹਰਾ ਵੀ ਆਪ ਜੀ ਦੇ ਨਾਲ ਰਲਦਾ ਹੈ, ਕਿਉਂਕਿ ਭਾਈ ਸੰਗਤ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਸਿਰਫ 2-3 ਦਿਨ ਹੀ ਛੋਟੇ ਸਨ ਔਰ ਪ੍ਰਭੂ ਦੀ ਐਸੀ ਕਿਰਪਾ ਸੀ ਕਿ ਫੇਸ ਵੀ ਲਗਭਗ ਮਹਾਂਦਰਾ, ਹਾਈਟ ਸਾਰੇ ਪਾਸਿਆਂ ਤੋਂ ਸਤਿਗੁਰਾਂ ਵਰਗਾ ਸੀ। ਤੇ ਸਤਿਗੁਰੂ ਗਲ ਨਾਲ ਲਾ ਕੇ ਕਹਿੰਦੇ, ਸੰਗਤ ਸਿੰਘ ਜੀ, ਜਦੋਂ ਇਹ ਦਸਤਾਰ ਤੁਹਾਡੇ ਸਿਰ ਤੇ ਆਈ, ਜਦ ਇਹ ਕਲਗੀ ਤੁਹਾਡੇ ਸਿਰ ਤੇ ਆਈ, ਤਾਂ ਸਾਰੇ ਹੀ ਦੁਸ਼ਮਣਾਂ ਦੀ ਨਜ਼ਰ ਵੀ ਤੁਹਾਡੇ ਤੇ ਹੀ ਆਉਣੀ ਹੈ। ਹੁਣ ਤੁਹਾਡੀ ਸ਼ਹੀਦੀ ਫਿਰ ਪੱਕੀ ਹੈ, ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਵੋ। ਤੇ ਅੱਗੋਂ ਹੱਥ ਜੋੜ ਕੇ ਭਾਈ ਸੰਗਤ ਸਿੰਘ ਜੀ ਕਹਿੰਦੇ ਆ, ਸਤਿਗੁਰੂ, ਇਹ ਮਨ ਤੁਹਾਡੇ ਨਾਲ ਜੁੜ ਗਿਆ, ਇਹ ਸਰੀਰ ਤੁਹਾਡੀ ਹੀ ਦਾਤ ਹੈ। ਇੱਕ ਤਾਂ ਕੀ ਮੈਂ ਚਾਹੁੰਦਾ ਮੇਰੇ ਅਨੰਤ ਜਨਮ ਸਤਿਗੁਰੂ ਜੀ ਤੁਹਾਡੇ ਪ੍ਰਤੀ ਕੁਰਬਾਨ ਹੋ ਜਾਣ, ਮੈਂ ਕਈ ਜਨਮ ਕੁਰਬਾਨ ਕਰਨੇ ਚਾਹੁੰਦਾ। ਇਸੇ ਤਰ੍ਹਾਂ ਦੀ ਹੀ ਅਵਸਥਾ ਉਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਦੀ ਸੀ। ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਸ਼ਹੀਦ ਕਰਨ ਲੱਗੇ ਸਨ ਤੇ ਉਸ ਤੋਂ ਪਹਿਲਾਂ ਅੱਗੇ ਖੜੇ ਕਰ ਦਿੱਤਾ ਗਿਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਦੇ 3 ਸਾਲ ਦੇ ਪੁੱਤਰ ਬਾਬਾ ਅਜੇ ਸਿੰਘ ਨੂੰ, ਤੇ ਕਿਹਾ ਗਿਆ ਸੀ, ਤੁਹਾਡੇ ਪੁੱਤ ਦਾ ਕਲੇਜਾ ਕੱਢ ਕੇ ਤੁਹਾਡੇ ਮੂੰਹ 'ਚ ਪਾਵਾਂਗੇ। ਅੱਗੋਂ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ, ਕਾਸ਼ ਕਿਤੇ ਕਲਗੀਆਂ ਵਾਲੇ ਨੇ ਮੈਨੂੰ ਚਾਰ ਪੁੱਤ ਹੋਰ ਦਿੱਤੇ ਹੁੰਦੇ ਤੇ ਮੈਂ ਵੀ ਉਹਨਾਂ ਵਾਂਗ ਚਾਰ ਪੁੱਤਰਾਂ ਦੀ ਸ਼ਹੀਦੀ ਦਾ ਆਨੰਦ ਮਾਣਦਾ ਤੇ ਆਪਣੀ ਸ਼ਹੀਦੀ ਤੇ ਹੋਣੀ। ਇਹ ਹੈ ਜਿਨ੍ਹਾਂ ਦਾ ਮਨ ਗੁਰੂ ਦੇ ਵਿੱਚ ਜੁੜ ਗਿਆ, ਜਿਹੜੇ ਗੁਰੂ ਤੋਂ ਡੈਡੀਕੇਟ ਹੋ ਗਏ, ਉਹਨਾਂ ਦੀ ਅਵਸਥਾ ਐਸੀ ਹੈ, ਜਦੋਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਮਾਵਾਂ ਦੇ ਛੋਟੇ-ਛੋਟੇ ਬੱਚਿਆਂ ਦੇ ਟੁਕੜੇ ਕਰਕੇ ਉਹਦੇ ਹਾਰ ਬਣਾ ਕੇ ਉਹਨਾਂ ਦੇ ਗਲਾਂ 'ਚ ਪਾਏ ਜਾਂਦੇ ਸਨ, ਤੇ ਉਦੋਂ ਉਹਨਾਂ ਮਾਵਾਂ ਦੇ ਮੁਖ 'ਚੋਂ ਇੱਕ ਹੀ ਬਚਨ ਨਿਕਲਦੇ ਹੁੰਦੇ ਸੀ, ਮੇਰਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਇਹ ਉਸੇ ਹੀ ਸ਼ਹਾਦਤ ਇਸੇ ਚੀਜ਼ 'ਚੋਂ ਹੁੰਦੀਆਂ ਜਿਨ੍ਹਾਂ ਦਾ ਮਨ ਗੁਰੂ ਦੇ ਚਰਨਾਂ 'ਚ ਲੱਗ ਗਿਆ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ।
ਜਿਹੜੇ ਪ੍ਰਭੂ ਦੇ ਪਿਆਰੇ ਹੁੰਦੇ ਐ, ਉਹਨਾਂ ਦੀ ਓਟ, ਉਹਨਾਂ ਦਾ ਆਸਰਾ ਸਿਰਫ ਗੁਰੂ ਹੀ ਹੁੰਦਾ ਹੈ ਔਰ ਗੁਰੂ ਦੀ ਸੇਵਾ ਦਾ ਹੀ ਲਾਹਾ ਖੱਟਦੇ ਐ। ਔਰ ਇਸੇ ਨੂੰ ਹੀ ਸਾਹਿਬਾਂ ਨੇ ਬਾਣੀ 'ਚ ਕਿਹਾ ਹੈ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਗੁਰਮੁਖ ਲਾਹਾ ਲੈ ਜਾਂਦੇ ਐ, ਉਹ ਗੁਰੂ ਦੇ ਨਾਲ ਜੁੜੇ ਰਹਿੰਦੇ ਐ, ਉਹਨਾਂ ਦਾ ਆਧਾਰ ਜ਼ਿੰਦਗੀ ਦਾ ਨਾਮ ਹੀ ਰਹਿੰਦਾ ਹੈ। ਉਹ ਸਦਾ ਹੀ ਕਹਿੰਦੇ ਨੇ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਉਹ ਗੁਰੂ ਦੇ ਨਾਲ ਜੁੜਦੇ ਐ। ਤੇ ਜਿਹੜੇ ਗੁਰੂ ਨਾਲ ਜੁੜਦੇ ਐ, ਫੇਰ ਕੀ ਹੁੰਦਾ ਹੈ? ਵਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾਹੋ। ਗੁਰੂ ਨਾਲ ਜੁੜਨ ਵਾਲਿਆਂ ਤੇ ਵਿਸ਼ੇ ਵਿਕਾਰ ਆਪਣਾ ਅਸਰ ਨਹੀਂ ਕਰਦੇ, ਨਹੀਂ ਤੇ ਦੁਨੀਆ ਸਾਰੀ ਵਿਸ਼ੇ ਵਿਕਾਰਾਂ ਦੇ ਵਿੱਚ ਹੀ ਫਸੀ ਰਹਿੰਦੀ ਹੈ, ਕਾਮ ਕ੍ਰੋਧ 'ਚ ਹੀ ਫਸੀ ਰਹਿੰਦੀ ਹੈ। ਪਰ ਜਿਹੜੇ ਇੱਥੇ ਸਾਹਿਬਾਂ ਦੇ ਬੜੇ ਸੋਹਣੇ ਬਚਨ ਤੁਸੀਂ ਸੁਣਦੇ ਹੋ ਨਾ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਜਿਉਂ ਜਿਉਂ ਚੱਲੈ ਚੁਭੈ ਦੁਖ ਪਾਵੈ, ਜਮ ਕਾਲ ਸਹੇ ਸਿਰ ਡੰਡਾ ਹੈ। ਦੁਨੀਆ ਦੇ ਲੋਕ ਕਾਮ ਕ੍ਰੋਧ 'ਚ ਫਸੇ ਹੈ, ਪਰ ਪ੍ਰਭੂ ਦੇ ਪਿਆਰਿਆਂ ਨੂੰ ਇਹ ਪਾਉਂਦਾ ਨਹੀਂ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੋ। ਜਿਸ ਪਰਮਾਤਮਾ ਦੇ ਨਾਲ ਮਿਲੇ, ਉਹਦੇ ਵਿੱਚ ਹੀ ਸਮਾ ਜਾਂਦੇ ਨੇ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜੀਆਂ ਉਹ। ਜਿਨ੍ਹਾਂ ਤੇ ਪਰਮਾਤਮਾ ਨੇ ਕਿਰਪਾ ਕੀਤੀ, ਉਹਦੇ ਨਾਲ ਜੁੜ ਗਏ, ਫਿਰ ਉਹ ਵਿਛੜਦੇ ਨਹੀਂ। ਬਾਰ ਜਾਉ ਲੱਖ ਬੇਰੀਆਂ, ਹਰ ਸੱਜਣ ਅਗੰਮ ਅਗਾਹੋ। ਮੇਰਾ ਉਹ ਪਰਮਾਤਮਾ ਅਗੰਮ ਹੈ, ਅਗਾਹ ਹੈ। ਮੈਂ ਆਪਣੇ ਗੁਰੂ, ਆਪਣੇ ਪਰਮਾਤਮਾ ਤੋਂ ਵਾਰ-ਵਾਰ ਬਲਿਹਾਰ ਜਾਂਦਾ ਹਾਂ। ਸਰਣ ਪਈ ਨਾਰਾਇਣੇ, ਨਾਨਕ ਦਰ ਪਈਆਹੋ। ਅਸੀਂ ਉਸ ਪਰਮਾਤਮਾ ਦੇ ਦਰ ਤੇ ਪਈਏ, ਜਿਹੜੇ ਪਰਮਾਤਮਾ ਹਮੇਸ਼ਾ ਹੀ ਸਾਡੀ ਲਾਜ ਰੱਖਦੇ ਐ, ਸਾਨੂੰ ਨਾਲ ਜੋੜਦੇ ਐ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹੋ। ਸਾਹਿਬ ਕਹਿੰਦੇ ਨੇ, ਪੋਹ ਦੇ ਮਹੀਨੇ ਵਿੱਚ ਜਿਨ੍ਹਾਂ ਤੇ ਪਰਮਾਤਮਾ ਬਖਸ਼ਿਸ਼ ਕਰ ਦਿੰਦਾ ਹੈ, ਗੁਰੂ ਜਿਨ੍ਹਾਂ ਤੇ ਕਿਰਪਾ ਕਰ ਦਿੰਦਾ ਹੈ, ਉਹਨਾਂ ਦੀਆਂ ਝੋਲੀਆਂ ਸਦਾ ਹੀ ਸੁੱਖ ਨਾਲ, ਆਨੰਦ ਨਾਲ, ਖੁਸ਼ੀਆਂ ਨਾਲ ਭਰ ਜਾਂਦੀਆਂ ਨੇ। ਸੋ ਸਤਿਗੁਰੂ ਸਾਡੇ ਸਾਰਿਆਂ ਦੇ ਉੱਪਰ ਕਿਰਪਾ ਕਰਨ, ਅਸੀਂ ਗੁਰੂ ਨਾਲ ਜੁੜੀਏ, ਆਪਣੇ ਗੁਰ ਇਤਿਹਾਸ ਨਾਲ ਜੁੜੀਏ, ਬਾਣੀ ਨਾਲ ਜੁੜੀਏ ਅਤੇ ਸਤਿਗੁਰੂ ਸਾਡੇ ਇਸ ਜੀਵਨ ਨੂੰ ਆਨੰਦਮਈ, ਖੁਸ਼ੀਆਂ ਭਰਿਆ, ਖੇੜਿਆਂ ਭਰਿਆ ਬਣਾਉਣ ਤੇ ਜੀਵਨ ਸਾਡਾ ਹੋਰ ਆਨੰਦਮਈ ਹੋਵੇ। ਇਸ ਮਹੀਨੇ ਤੇ ਇਹੀ ਅਰਦਾਸਾਂ, ਇਹ ਮਹੀਨਾ ਸਾਰਾ ਹੀ ਆਪਾਂ ਮਿਲ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮਨਾਉਣਾ ਹੈ।
ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ। ਹੁਣ ਭਾਈ ਹਰਪ੍ਰੀਤ ਸਿੰਘ ਜੀ ਅੰਮ੍ਰਿਤਸਰ ਵਾਲਿਆਂ ਦਾ ਰਾਗੀ ਜਥਾ ਆਪ ਜੀ ਨੂੰ ਰੱਬੀ ਬਾਣੀ ਦਾ ਕੀਰਤਨ ਸਰਵਣ ਕਰਵਾਉਣਗੇ। ਉਹਨਾਂ ਪਾਸੋਂ ਆਪ ਜੀ ਨੇ ਇੱਕ ਮਨ ਇੱਕ ਚਿੱਤ ਹੋ ਕੇ ਰੱਬੀ ਬਾਣੀ ਦਾ ਕੀਰਤਨ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।